ਸਤਿ ਸ਼੍ਰੀ ਅਕਾਲ ਪਿਆਰੇ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜਾ ਹਿਮਾਚਲ ਰੋਡਵੇਜ਼ ਤੇ ਜਿਹੜਾ ਇੱਥੇ ਪੰਜਾਬ ਰੋਡਵੇਜ਼ ਦੀਆਂ ਪਰਚੀਆਂ ਕੱਟਦੇ ਨੇ, ਉਹਨਾਂ ਦੀ ਆਪਸ ਦੇ ਵਿੱਚ ਬਹਿਸ ਬਸਾਈ ਹੋ ਗਈ, ਹੱਥੋਂ ਪਾਈ ਹੋ ਗਈ ਔਰ ਜਿਹੜਾ ਰੋਡ ਹੈ ਤੁਸੀਂ ਦੇਖ ਸਕਦੇ ਕਿ ਸਾਰਾ ਜਾਮ ਹੋ ਗਿਆ। ਆਹ ਦੇਖੋ ਜੀ, ਆਹ ਦੇਖੋ ਜੀ, ਆਹ ਦੇਖੋ ਜੀ, ਹੱਥੋਂ ਪਾਈ, ਆਹ ਦੇਖੋ ਜੀ ਤਸਵੀਰਾਂ 'ਚ ਤੁਸੀਂ ਦੇਖ ਸਕਦੇ, ਆਹ ਦੇਖੋ ਜੀ ਤਸਵੀਰਾਂ 'ਚ ਦੇਖੋ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਹੱਥੋਂ ਪਾਈ ਹੋ ਗਈ। ਇੱਧਰ ਦੇਖੋ ਤੁਸੀਂ, ਆਹ ਦੇਖੋ ਜੀ, ਆਹ ਦੇਖੋ, ਆਹ ਦੇਖੋ, ਆਹ ਦੇਖੋ, ਆਹ ਦੇਖੋ ਜੀ, ਇੱਧਰ ਦੇਖੋ, ਆਹ ਦੇਖੋ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਕਿ ਇਹ ਗੁੰਡਾਗਰਦੀ ਜਿਹੜੀ ਆ ਤੁਸੀਂ ਦੇਖ ਸਕਦੇ ਕਿ ਇਹਨਾਂ ਦੇ ਵਿੱਚ ਜਿਹੜੀ ਹੋ ਰਹੀ ਹੈ। ਪੰਜਾਬ ਰੋਡਵੇਜ਼ ਮੁਲਾਜ਼ਮ ਤੇ ਐਚ ਪੀ ਐਚ ਪੀ ਤਰਾਨਵੇਂ ਜ਼ੀਰੋ ਤਿੰਨ ਸੌ ਬਹੱਤਰ।
ਗੱਲ ਕਿਆ ਹੋਈ?
ਗੱਲ ਪਤਾ ਨਹੀਂ, ਮੈਂ ਵੀ ਆਇਆ ਤਾਂ ਹੁਣੇ ਆਏ, ਆਪਸ 'ਚ ਲੜ ਪਏ ਇਹ।
ਕਾਹਦੇ ਪਿੱਛੇ ਲੜੇ?
ਇਹ ਪੁੱਛੋ ਇਹਨਾਂ ਨੂੰ। ਤੁਸੀਂ ਦੇਖ ਸਕਦੇ ਤਸਵੀਰਾਂ ਦੇ ਵਿੱਚ ਜਿਹੜੀ ਕਿ ਪੀਬੀ ਬਾਰਾਂ ਕਿਊ ਨੜਿਨਵੇਂ ਤਰੇਹਠ ਦੀਪੂ ਦੀ ਗੱਡੀ ਦੇ ਵਿੱਚ ਆਪਸ ਦੇ ਵਿੱਚ। ਸੋ ਸਵੇਰ ਦੀ ਇਹ ਘਟਨਾ ਤੁਸੀਂ ਦੇਖ ਸਕਦੇ ਹੋ ਕਿ ਰੋਜ਼ਾਨਾ ਅਜਿਹੇ ਇਹਨਾਂ ਦੇ ਪੇਚੇ ਪੈਂਦੇ ਰਹਿੰਦੇ ਆ, ਜਿਹਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਸਵਾਰੀਆਂ ਔਰ ਰਾਹ 'ਚ ਆਉਣ ਜਾਣ ਵਾਲੇ ਲੋਕ ਕਿੰਨੇ ਖੱਜਲ ਖਰਾਬ ਹੁੰਦੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਨੰਗਲ ਫਲਾਈਓਵਰ ਦੇ ਦੀਆਂ, ਜਿੱਥੇ ਇਹ ਦੋ ਬੱਸਾਂ ਦੇ ਮੁਲਾਜ਼ਮ ਜਿਹੜੇ ਆ ਉਹ ਆਪਸ ਦੇ ਵਿੱਚ ਭਿੜ ਗਏ ਨੇ। ਵੱਡਾ ਰੋਡ ਜਾਮ ਹੋ ਗਿਆ।
ਗਲਤ ਗੱਲ ਹੈ ਨਾ, ਇਹ ਗਲਤ ਗੱਲ ਹੈ।
ਹੋਇਆ ਕਿਆ ਜੀ?
ਉਹ ਪਤਾ ਨਹੀਂ ਕੀ ਹੋਇਆ।
ਇੱਥੇ ਬੱਸ ਲਾਈ ਨਾ ਨਾ ਉਹ ਬੋਲੇ ਪਰਚੀ ਨਹੀਂ ਕੱਟੀ।
ਹਾਂ ਹਾਂ,
ਉਹਨੇ ਆ ਕੇ ਸਿੱਧਾ ਇੱਥੇ ਉਹ driver ਨੂੰ ਥੱਪੜ ਮਾਰਤਾ।
ਉਹ ਚਲਤੀ ਬੱਸ ਤੇ ਥੱਪੜ ਮਾਰਤਾ driver ਨੂੰ।
ਬਈ ਤੁਸੀਂ ਗੱਲ ਕਰ ਲਓ ਵੀ ਇਹ ਠੀਕ ਹੈ, ਪਰਚੀ ਕੱਟੀ, ਲੈ ਲਓ ਪਰਚੀ। ਪਰਚੀ ਦੀ ਕੀ
ਅਗਲਾ ਬੈਂਚ, ਹਾਂ,
ਹਿਮਾਚਲ ਵਾਲੇ ਦੇ ਜਿਹੜਾ ਇੱਥੇ ਉਹ ਸਰਦਾਰ ਜੀ ਨੇ।
ਉਹਨੇ ਸਿੱਧਾ ਥੱਪੜ ਮਾਰਤਾ ਉਹਦੇ ਮੂੰਹ ਤੇ।
ਉਹ ਸਰਦਾਰ ਜੀ ਨੇ ਚਲਦੀ ਬੱਸ ਤੇ ਥੱਪੜ ਮਾਰਤਾ।
ਹਾਂ ਹਾਂ ਹਾਂ
मान लो वो नहर में डाल देता ਗੱਡੀ को, इतने ਬੰਦੇ ਮਰਨੇ ਥੇ ਨਾਲ।
ਕੋਈ ਗੱਲਬਾਤ ਹੀ ਨਹੀਂ ਹੋਈ।
ਜੀ, ਬਿਲਕੁਲ।
ਫਿਰ ਇਹ ਕੋਈ ਗੱਲ ਹੁੰਦੀ ਹੈ? ਪਰਚੀ ਨਹੀਂ ਕੱਟਣੀ ਸਾਲੀ, ਬਾਅਦ में ਵੀ ਕੱਟ ਸਕਦੀ ਹੈ ਪਰਚੀ। ਬੱਸ ਤਾਂ ਰੋਜ਼ ਆਂਦੀ ਜਾਂਦੀ।
ਉਹ ਉਹ ਹੋਇਆ ਕੀ? ਮੈਂ ਪੱਤਰਕਾਰ ਹੈ, ਤੁਸੀਂ ਦੱਸੋ ਹੋਇਆ ਕੀ ਤੁਹਾਡੇ ਨਾਲ? ਇੱਧਰ ਦੱਸੋ, ਆਪਣੀ ਗੱਲ ਦੱਸੋ ਕੀ ਹੋਇਆ।
ਭਾਈ, ਗੱਡੀ ਖੜੀ ਇੱਥੇ।
ਹਾਂ।
ਅਸੀਂ ਆ ਰਹੇ ਤੇ ਹੁੰਦੇ ਤੇ ਕੋਈ ਪਰਚੀ ਵਾਲਾ ਮੋਹਰੇ ਨਹੀਂ ਖੜਿਆ ਹਫਤਾ।
ਹਾਂ। ਹੂੰ
ਪਰਚੀ ਕੱਟਣ ਆਂਦੇ, ਗੱਡੀ ਰੋਕ ਦੇ। ਚੱਲਦੀ ਗੱਡੀ ਦੀ ਬਾਰੀ ਖੋਲੀ ਇਹਨੇ।
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਕੁਲਦੀਪ ਕੁਮਾਰ।
ਕੁਲਦੀਪ ਜੀ, ਕਿਹੜੇ ਡਿਪੂ ਦੀ ਗੱਡੀ ਚਲਾਉਂਦੇ ਹੋ?
ਨਾਲ ਹੈਗਾ ਡਿਪੂ ਦੀ ਗੱਡੀ ਹੈ।
ਜੀ।
ਚੱਲਦੀ ਗੱਡੀ ਦੀ ਬਾਰੀ ਖੋਲੀ ਇਹਨੇ, ਪਿੱਛੇ ਜਾ ਕੇ driver ਗੱਡੀ ਚਲਾ ਰਿਹਾ,
ਹੂੰ ਹਾਂ
ਚਲਦੀ ਬੱਸ ਤੇ
ਚੱਲਦੀ ਬਾਤ ਤੇ ਥੱਪੜ ਮਾਰਤਾ driver ਦੇ ਨੇ।
ਜੀ।
ਜਿਹੜਾ ਅਸੀਂ ਬੋਲਿਆ ਕਿ ਕਿਆ ਕਾਹਦੀ ਪਰਚੀ ਹੈ, ਆ ਬੱਸ ਸਟੈਂਡ ਦੇ ਅੰਦਰ ਗਈ ਨਹੀਂ ਹੈ।
ਹੂੰ ਹੂੰ ਹੂੰ
ਚਲ ਪਰਚੀ ਵੀ ਕਟਵਾਉਂਦੀ, ਕੋਈ ਚੱਕਰ ਨਹੀਂ ਹੈ, ਪਰ ਇਹ ਉਹ ਗੱਲ ਨਹੀਂ ਹੈ ਪਰਚੀ ਦੀ। ਪਰ ਰਨਿੰਗ 'ਚ ਗੱਡੀ ਹੈ, ਰਨਿੰਗ ਗੱਡੀ ਚੱਲਦੇ driver ਨੇ ਥੱਪੜ ਮਾਰਤਾ ਇਹਨੇ।
ਤੁਹਾਡੀ ਗੱਡੀ ਰੋਜ਼ ਲੰਘਦੀ ਹੈ ਇੱਥੋਂ?
ਰੋਜ਼ ਲੰਘਦੀ ਹੈ, ਪਰਚੀ ਤਾਂ ਕੱਢਣੀ ਅੰਦਰ, ਪਰਚੀ ਕਟਾਉਂਦੀ ਹੈ ਭਾਈ।
ਰੋਜ਼ ਪਰਚੀ ਕੱਟ ਹੁੰਦੀ ਹੈ? ਫਿਰ ਪਰਚੀ ਕੱਟ ਹੁੰਦੀ, ਤੁਸੀਂ ਵੀ ਰੋਕ ਕੇ ਕਿਉਂ ਨਹੀਂ ਸਹਿਯੋਗ ਕੀਤਾ?
ਪਰਚੀ ਕਟਾਈ ਭਾਈ, ਆਉਂਗਾ ਤਾਂ ਕੱਟਣੀ ਨਾ ਪਰਚੀ। ਮੋਰੇ ਮੋਹਰਾ ਆਂਦੇ ਤਾਂ ਪਰਚੀ ਕਟਾਣੀ ਜਾਂ ਪਿੱਛੇ ਤੇ ਬਾਰੀ ਖੋਲੀ ਵੀ ਹੈ ਨਾ, ਅੱਗੇ ਤੇ ਬਾਰੀ ਥੋੜਾ ਖੋਲੀ।
ਜੀ। ਜੀ। ਤੁਸੀਂ driver ਹੋ, ਕੀ ਕਹਿਣਾ ਚਾਹੁੰਦੇ ਹੋ?
ਇਹ ਚਲਦੀ ਬੱਸ 'ਚ ਚੜਿਆ, ਚੜ ਕੇ ਦੀ ਚਲਦੀ ਬੱਸ 'ਚ ਹੀ ਥੱਪੜ ਮਾਰਤਾ ਮੈਨੂੰ।
ਜੀ ਜੀ ਜੋ ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਹਿਮਾਚਲ ਟਰਾਂਸਪੋਰਟ ਦੇ ਮੁਲਾਜ਼ਮ ਨੇ, ਤੁਹਾਡੇ ਤੇ ਦੋਸ਼ ਲੱਗ ਰਹੇ ਨੇ ਕਿ ਤੁਸੀਂ ਚੱਲਦੀ ਗੱਡੀ ਦੇ ਉੱਤੇ driver ਤੇ ਉੱਤੇ ਅਟੈਕ ਕੀਤਾ, ਤੁਸੀਂ ਥੱਪੜ ਮਾਰਿਆ।
ਲੱਗਦਾ ਤੂੰ ਮੇਰੇ ਨਾਲ ਇਹਨਾਂ ਮੈਂ ਜੀ ਪਰਚੀ ਕਟਾਣੇ ਖਾਤਰ ਗੱਡੀ ਚਲੇ ਨਾ, ਗੱਡੀ ਭਜਾ ਲਈ।
ਜੀ।
ਮੇਰਾ ਸੱਟ ਲੱਗਦੀ, ਕੌਣ ਜ਼ਿੰਮੇਵਾਰ ਤਾਂ?
ਨਹੀਂ, ਚਲੋ ਗੱਡੀ ਭਜਾ ਲਈ, ਨੰਬਰ ਤਾਂ ਨੋਟ ਹੋ ਸਕਦਾ ਸੀ।
ਜੋ ਮੈਂ ਇਹਨਾਂ ਕੱਲ ਵੀ ਇਹ ਗੱਡੀ ਬਾਹਠ ਜ਼ੀਰੋ ਤਿੰਨ ਮੈਨੂੰ ਗੇਰ ਕੇ ਗਈ ਆ, ਕੱਲ ਦੀ ਵੀ ਮੇਰਾ ਸੱਟਾ ਲੱਗਿਆ ਮੈਨੇ ਦੀ ਗੱਡੀ ਦੀਆਂ।
ਫਿਰ ਤੁਸੀਂ ਇਸ ਗੱਲ ਨੂੰ ਆਪਣੇ ਦੱਸਿਆ ਕਿਤੇ ਰੋਡਵੇਜ਼ ਦੇ ਵਿੱਚ?
ਅਸੀਂ ਮੈਂ ਕੰਪਲੇਂਟ ਕਰੀ ਆਨਲਾਈਨ, ਕੱਲ ਕਰੀ ਆਨਲਾਈਨ ਕੰਪਲੇਂਟ
ਨਹੀਂ, ਕਦ ਗੱਲ ਕੀਤੀ? ਜੀ, ਪਰ ਥੱਪੜ ਮਾਰਨਾ ਤਾਂ ਕਿਤੇ ਜਾਇਜ਼ ਨਹੀਂ ਹੈਗਾ।
ਕਿ ਇਹਨਾਂ ਨੇ ਮਾਰੇ ਉਹ ਗਰੰਟੀ ਚ ਨਹੀਂ, ਉਹਨਾਂ ਨੇ ਮੇਰੇ ਮਾਰੇ।
ਨਹੀਂ, ਉਹ ਉਹ ਕਹਿੰਦੇ ਕਿ ਪਹਿਲਾਂ ਤੁਸੀਂ ਗੱਡੀ ਰੋਕ ਕੇ ਮਾਰਿਆ। ਹਾਂ,
ਕਦ ਮਾਰਿਆ? ਸਾਡੇ ਸਾਹਮਣੇ
ਮੇਰੀ ਗੱਲ ਸੁਣ, ਤੂੰ ਨਾ ਮਾਰੇ, ਇਹ ਮੇਰਾ ਮਾਰੇ ਸਾਰੇ ਪੱਗ ਲਾਈ, ਸਾਡੀ ਕੋਈ ਜ਼ਿੰਮੇਵਾਰੀ ਨਹੀਂ ਪੱਗ ਦੀ।
ਪਰਚੀ ਨਾਲ ਦੇ ਸੀ। ਤੁਹਾਡੀ ਇੱਕ ਪਰਚੀ ਕਿੰਨੇ ਦੀ ਹੈ? ਪਰਚੀ ਵੀਰੇ, ਪਰਚੀ ਕਿੰਨੇ ਦੀ ਹੈ?
ਸੱਤਰ ਰੁਪਏ ਦੀ
ਸੱਤਰ ਰੁਪਏ ਦੀਆਂ। ਸਵਾਰੀਆਂ ਕਿੰਨੀਆਂ ਵਿੱਚ?
ਕਿਉਂ ਨਾ ਫਿਰ ਜੇ ਗੱਡੀ ਨਾ ਰੋਕੋ।
ਚਲੋ ਜੋ ਠੀਕ ਹੈ ਨਾ, ਗੱਲ ਇਹ ਹੈ ਕਿ ਦੇਖੋ ਜਿਹੜੀ ਕੋਈ ਵੀ ਚੀਜ਼ ਹੈ,
ਉਹ ਸਵਾਰੀਆਂ ਦੇ
ਤੁਸੀਂ ਪੰਦਰਾਂ ਜਣੇ ਮੇਰੇ ਪਰ ਨੂੰ ਪੈ ਗਏ, ਤੁਹਾਡਾ ਹੱਕ ਬਣਦਾ ਕੁੱਟਣ ਦਾ? ਉਹ ਬੰਦਾ ਆ ਜਿਹੜਾ ਬੰਦਾ ਆ ਜਾਂਦਾ, ਉਹਦਾ ਹੱਕ ਬਣਦਾ ਥੱਪੜ ਮਾਰਨੇ ਦਾ ਹੈ?
ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਪਰਚੀ ਕੱਟਣ ਨੂੰ ਲੈ ਕੇ ਜਿਹੜੀ ਇਹ ਬਹਿਸ ਬਸਾਈ ਹੋ ਗਈ, ਸੋ ਸਵਾਰੀ ਰਹਿ ਗਈ, ਸੋ ਰੋਜ਼ ਜਿਹੜੀ ਹੈ ਇੱਥੇ ਜਿਹੜਾ ਇਹ ਫਲਾਈਓਵਰ ਹੈ, ਜਿਹੜੀਆਂ ਬੱਸਾਂ ਅੰਦਰ ਜਾਂਦੀਆਂ ਉਹਨਾਂ ਦੀ ਪਰਚੀ ਕੱਟਣ ਨੂੰ ਲੈ ਕੇ ਇਹਨਾਂ ਨੇ ਪਰਚੀ ਕਾਊਂਟਰ ਜਿਹੜਾ ਆਪਣਾ ਬਾਹਰ ਲਾ ਲਿਆ।
ਉਹਦਾ ਹੱਕ ਬਣਦਾ ਥੱਪੜ ਮਾਰਨੇ ਦਾ?
ਉਸ ਨੂੰ ਲੈ ਕੇ ਅੱਜ ਵਿਵਾਦ ਹੋ ਗਿਆ। ਵਿਵਾਦ ਇੱਥੋਂ ਤੱਕ ਪਹੁੰਚ ਗਿਆ ਕਿ ਹੱਥੋਂ ਪਾਈ ਤੱਕ ਆ ਗਈ। ਸਰਦਾਰ ਜੀ ਦਾ ਦੋਸ਼ ਹੈ ਕਿ ਇਹਨਾਂ ਪਰਚੀ ਨਹੀਂ ਕਟਾਈ, ਇਸ ਕਰਕੇ ਮੈਂ ਗੱਡੀ ਰੋਕਣ ਲਈ ਗਿਆ, ਪਰ driver ਦਾ ਦੋਸ਼ ਹਿਮਾਚਲ ਵਾਲੇ ਦਾ ਇਹ ਹੈ ਕਿ ਇਹਨਾਂ ਨੇ ਮੇਰੀ ਚੱਲਦੀ ਗੱਡੀ ਦੇ ਉੱਤੇ ਅਟੈਕ ਕਰ ਦਿੱਤਾ, ਮੇਰੇ ਤੇ ਥੱਪੜ ਮਾਰ ਦਿੱਤੇ। ਸੋ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਕਿ ਨੰਗਲ ਦੇ ਵਿੱਚ।
ਵੀਰ, ਜੇ ਉਹ ਸਹੀ ਹੁੰਦਾ ਗੱਡੀ ਨਾ ਭਜਾਉਂਦਾ, ਗੱਡੀ ਭਜਾ ਕੇ ਲੈ ਗਿਆ। ਸਹੀ ਹੁੰਦਾ ਨਾ ਗੱਡੀ ਨਾ ਭਜਾਉਂਦਾ।
ਜੀ,
ਜੇ ਸਹੀ ਹੁੰਦਾ ਨਾ ਗੱਡੀ ਨਾ ਭਜਾਉਂਦਾ, ਗੱਡੀ ਭਜਾ ਕੇ ਲੈ ਗਿਆ, ਖੜਾ ਰਹਿੰਦਾ, ਥਾਣੇ ਤੇ ਜਾਂਦਾ, ਜੋ ਫੈਸਲਾ ਹੁੰਦਾ ਮੰਨਿਆ ਜਾਂਦਾ।
ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਸੁਪਿੰਦਰ ਸਿੰਘ ਆ।
ਸੁਪਿੰਦਰ।
ਹਾਂਜੀ, ਜੇ ਉਹ ਗੱਡੀ ਗਲਤ ਤਾਂ ਤਾਂ ਗੱਡੀ ਭਜਾ ਕੇ ਲੈ ਗਿਆ, ਕਿਉਂ ਨਹੀਂ ਕਿਹਾ ਜਦ ਕਿ ਥਾਣੇ 'ਚ ਜਾਣੇ ਨੂੰ ਤਿਆਰ।
ਬਿਲਕੁਲ ਜੀ, ਇਹ ਮੇਰੀ ਨਾਮ ਰਾਸ਼ੀ ਵਾਲਾ ਹੀ ਬੰਦਾ ਹੈ, ਪਰ ਜਿਹੜਾ ਇਹ ਮਾਮਲਾ ਹੱਥੋਂ ਪਾਈ ਹੋਈ ਹੈ ਬਿਲਕੁਲ ਗਲਤ ਹੈ।
ਮੈਸੇਜ ਬਹੁਤ ਗਲਤ ਜਾਂਦਾ ਇੱਥੋਂ।
ਉਹ ਕਿੱਥੇ ਆ ਕਾਪੀਆਂ?
ਆਪਸ ਦੇ ਵਿੱਚ ਉਲਝਦੇ, ਇੱਕੋ ਦੂਜੇ ਨਾਲ ਥੱਪੜੋ ਥੱਪੜੀ ਹੁੰਦੇ ਤੁਸੀਂ ਦੇਖਿਆ। ਸੋ ਜੇਕਰ ਇਸ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਇਹਨਾਂ ਦੋਨਾਂ ਡਿਪੂਆਂ ਦੇ ਉੱਚ ਅਧਿਕਾਰੀਆਂ ਤੱਕ ਇਹ ਵੀਡੀਓ ਜਾਵੇ ਔਰ ਇਸ ਗੱਲ ਦਾ ਫੈਸਲਾ ਹੋਵੇ ਕਿ ਗਲਤੀ ਕਿਸ ਦੀ ਹੈ, ਕਿੰਨਾ ਕੁ ਜਾਇਜ਼ ਹੈ ਗੱਡੀ ਨੂੰ ਰੋਕ ਕੇ।
ਉਹ ਵੀ ਲੰਘ ਗਈ, ਉਹ ਵੀ ਲੰਘ ਗਈ। ਵੀਰ ਜੀ, ਜਦ ਜਦ ਉਹਨਾਂ ਨਾਲ ਗਲਤੀ ਕਰੀ, ਗੱਡੀ ਤਾਂ ਭਜਾ ਕੇ ਲੈ ਗਿਆ।
ਠੀਕ ਨਹੀਂ? ਇਹ ਹੁਣ ਜੀਐਮ ਪੰਜਾਬ ਰੋਡਵੇ ਨੰਗਲ ਡਿਪੂ ਨੂੰ ਦੇਖਣ ਦੀ ਗੱਲ ਹੈ।
ਤੁਸੀਂ ਰੋਕਦੇ, ਤੁਸੀਂ ਰੋਕਦੇ ਗੱਡੀ ਨੂੰ, ਉਹਦੇ ਨਾਲ ਗੱਲ ਕਰਦੇ, ਗੱਡੀ ਕਿਉਂ ਭਜਾਈ?
ਤੇ ਸਰਦਾਰ ਜੀ, ਸਰਦਾਰ ਸੁਪਿੰਦਰ ਸਿੰਘ ਜੀ, ਤੁਸੀਂ ਨੰਬਰ ਨੋਟ ਕਰ ਸਕਦੇ ਸੀ।
ਗਲਤੀ ਕਰਕੇ ਗੱਡੀ ਭਜਾਈ ਆ। ਮੈਂ ਕੱਲ ਵੀ ਆਨਲਾਈਨ ਕੰਪਲੇਂਟ ਕਰੀ ਆ, ਕਿਸੇ ਨੇ ਮੇਰੀ ਸੁਣਾਈ ਨਹੀਂ ਕਰੀ।
ਤੁਸੀਂ ਇੱਕ ਗੱਲ ਸੁਣੋ ਕਿ ਕਾਨੂੰਨ ਨੂੰ ਹੱਥ 'ਚ ਲੈਣਾ ਕਿੰਨਾ ਕੁ ਜਾਇਜ਼ ਹੈ? ਤੁਸੀਂ ਤਾਂ ਤਾਂ ਰੋ- ਰੋਟੀ ਨਹੀਂ ਤੁਹਾਨੂੰ ਮਗਰ ਮਗਰ ਭੱਜਣ,
ਜੇ ਮੇਰਾ ਸੱਟ ਲੱਗ ਜਾਂਦੀ, ਫਿਰ ਮੇਰੇ ਨਿਆਣੇ ਨੂੰ ਕੌਣ ਰੋਟੀ ਖਵਾਉਂਦਾ? ਕਿਉਂ ਉਹਨਾਂ ਗੱਡੀ ਭਜਾਈ ਆ? ਮੈਂ ਜਦ ਪਰਚੀ ਕਟਾ ਵਿੱਚ ਵੜ ਕੇ ਪਰਚੀ ਫੜਾ ਰਿਹਾ, ਉਹਨਾਂ ਗੱਡੀ ਕਿਉਂ ਭਜਾਈ?
ਠੀਕ ਨਹੀਂ? ਮਗਰ ਨੱਠਣ ਦੀ ਗੱਲ ਨਹੀਂ। ਤੁਹਾਡੇ ਤੁਹਾਡੇ ਕੋਲ ਤੁਸੀਂ ਆਪਣਾ ਆਪਣਾ ਨੰਬਰ ਲਿਖਦਾ ਹੈ?
ਮੈਂ ਵਿੱਚ ਵੜਿਆ ਆਪਦਾ ਪਰਚੀ ਫੜਾ ਰਿਹਾ ਤਾਂ conductor ਨੂੰ।
ਆਪਣਾ ਨੰਬਰ ਲਿਖ ਕੇ ਅਧਿਕਾਰੀਆਂ ਨੂੰ ਦੱਸੋ,
ਵੀਰ, ਤੂੰ ਨਾ ਉਹਦੀ ਮਦਦ ਕਰ ਲਾ, ਉਹਨੂੰ ਬੁਲਾ ਲਿਆ, ਥਾਣੇ 'ਚ ਜਾ ਕੇ ਫੈਸਲਾ ਹੋ ਜਾਊਗਾ।
ਠੀਕ ਹੈ ਨਾ? ਸੋ ਬਿਲਕੁਲ ਜੀ, ਦੋਨੋਂ ਧਿਰਾਂ ਆਪਸ ਦੇ ਵਿੱਚ ਉਲਝ ਗਈਆਂ। ਕੌਣ ਸਹੀ ਹੈ, ਕੌਣ ਗਲਤ ਹੈ, ਇਸ ਗੱਲ ਦਾ ਫੈਸਲਾ।
ਜਿਹੜਾ ਵੀਰ ਗਲਤ ਆ, ਉਹ ਭੱਜਿਆ। ਮੈਂ ਹੁਣ ਵੀ ਥਾਣੇ ਜਾਣੇ ਨੂੰ ਤਿਆਰ ਆ।
ਠੀਕ ਹੈ, ਤੁਹਾਡਾ ਹੱਕ ਬਣਦਾ, ਤੁਸੀਂ ਜਾਓ ਥਾਣੇ, ਆਪਣੀ ਗੱਲ ਨੂੰ ਰੱਖੋ। ਪਰ ਬਿਲਕੁਲ ਜਿਹੜਾ ਇੱਥੇ ਕਾਊਂਟਰ ਲਾਇਆ ਗਿਆ ਹੈ, ਉਹ ਕਿੰਨਾ ਕੁ ਸਹੀ ਹੈ, ਤੁਸੀਂ ਵੀ ਦੱਸਿਓ ਕਿ ਹਾਈਵੇ ਦੇ ਉੱਤੇ ਇੱਥੇ ਲੋਕ ਹੁਣ ਜਿਹੜਾ ਬੱਸ ਸਟੈਂਡ ਬਣਾ ਕੇ ਬੈਠ ਗਏ ਨੇ, ਉਹ ਕਿੰਨਾ ਕੁ ਸਹੀ ਹੈ, ਕਿੰਨਾ ਕੁ ਗਲਤ ਹੈ, ਇਸ ਗੱਲ ਦਾ ਫੈਸਲਾ ਤੁਸੀਂ ਲੋਕਾਂ ਨੇ,
ਲੋਕਾਂ ਨੂੰ ਕਹਿਣਾ ਰੋਕ ਬੰਦ ਕਰੇ, ਗੱਡੀਆਂ ਬੱਸ ਸਟੈਂਡ 'ਤੇ ਜਾਵੇ।
ਠੀਕ ਨਹੀਂ, ਉਸ ਗੱਲ ਦਾ ਫੈਸਲਾ ਜਨਤਾ ਕਰੇਗੀ, ਸਰਕਾਰ ਕਰੇਗੀ ਜਾਂ ਇਹਨਾਂ ਡਿਪੂਆਂ ਦੇ ਉੱਚ ਅਧਿਕਾਰੀ ਕਰਨਗੇ ਕਿ ਜਿਹੜੀਆਂ ਗੱਡੀਆਂ ਬਾਈਪਾਸ ਹੋ ਕੇ ਫਲਾਈਓਵਰ ਤੋਂ ਆ ਜਾਂਦੀਆਂ, ਉਹ ਕਿੰਨਾ ਕੁ ਸਹੀ ਆ, ਔਰ ਗੱਡੀਆਂ ਨੂੰ ਬੱਸ ਸਟੈਂਡ ਕਿਸ ਲਈ ਬਣਾਇਆ ਗਿਆ, ਬੱਸਾਂ ਵਾਸਤੇ ਜਿਹੜਾ ਬੱਸ ਸਟੈਂਡ ਹੈ ਉਹ ਕਿਸ ਲਈ ਬਣਾਇਆ ਗਿਆ। ਜੇਕਰ ਬੱਸਾਂ ਨੇ ਫਲਾਈਓਵਰ ਤੋਂ ਨਿਕਲ ਕੇ ਬੱਸ ਅੱਡੇ 'ਚ ਨਹੀਂ ਜਾਣਾ ਤੇ ਫਿਰ ਪੱਕਾ ਕੋਈ ਨਾ ਕੋਈ ਇੰਤਜ਼ਾਮ, ਪਰਚੀ ਕਾਊਂਟਰ ਜਿਹੜਾ ਹੈ, ਪੱਕੀ ਸ਼ੈੱਡ ਬਣਾ ਕੇ ਕਰਨਾ ਚਾਹੀਦਾ, ਤਾਂ ਜੋ ਜਿਹੜੀ ਇੱਥੇ ਜਿਹੜਾ ਟ੍ਰੈਫਿਕ ਆ, ਆਏ ਦਿਨ ਜਿਹੜੇ ਹਾਦਸੇ ਵਾਪਰਦੇ ਨੇ, ਉਹਨਾਂ ਦੇ ਕਾਰਨ ਵੀ ਇਹੀ ਨੇ ਕਿ ਗੱਡੀਆਂ ਜਿਹੜੀਆਂ, ਬੱਸਾਂ ਜਿਹੜੀਆਂ, ਉਹ ਵਿੱਚ ਰਸਤੇ 'ਚ ਖੜ ਜਾਂਦੀਆਂ ਔਰ ਲੋਕਾਂ ਦੇ ਵਿੱਚ ਤੇਜ਼ ਰਫ਼ਤਾਰੀ ਇੰਨੀ ਹੈ, ਇੱਕ ਦੂਜੇ ਤੋਂ ਅਗਾਂਹ ਲੰਘਣ ਦੀ ਤਿਆਰੀ ਇੰਨੀ ਕੁ ਹੈ ਕਿ ਉਹ ਭੁੱਲ ਜਾਂਦੇ ਨੇ ਕਿ ਕੋਈ ਹਾਦਸਾ ਵੀ ਹੋ ਸਕਦਾ।